Hello guys, welcome to my new vlog. Guys, ਮੈਂ ਰਾਤ ਨੂੰ ਇੱਥੇ ਲਮਕਦੀ ਪਈ।
ਕੀ ਹੈ, ਲਮਕਾ ਤੇ ਰਹੀਆਂ?
ਪੀੜੀ ਛੱਡ, ਪੀੜੀ ਤਾਂ।
ਆ ਦੇਖੋ ਕਿਵੇਂ ਗਾਇਸ।
ਪਾਪਾ, ਇੱਕ ਚੀਜ਼ ਦਿਖਾਵਾਂ?
ਹਾਂ। ਇਹ ਹੱਥ ਛੁੱਟੇ ਨਾ, ਸਿੱਧਾ ਸਿਰ ਫਟੂਗਾ ਤੇਰਾ। ਐਵੇਂ ਨਹੀਂ ਕਿ ਐਵੇਂ ਨਹੀਂ ਪਤਾ ਕਰ, ਸਿੱਧਾ ਸੱਟ ਲੱਗੂ ਨਾ, ਸੱਟ ਲੱਗ ਸਕਦੀ ਐ, ਐਵੇਂ ਨਾ ਕਰ, ਉਹ ਡੇਂਜਰਸ ਆ। ਜਾਂ ਥੱਲੇ ਗੱਦਾ ਗੁੱਦਾ ਪਿਆ ਨਾ, ਫੇਰ ਕਰ ਸਕਦੇ ਐਵੇਂ।
ਹੈਗਾ ਵੀ ਫਰਸ਼ ਆ।
ਹਾਂ।
ਮੈਂ ਮੈਂ ਫਿਰ
ਐਵੇਂ ਨਹੀਂ ਕਰਦੇ ਹੁੰਦੇ। ਆਹ ਦੇ ਕਿੰਨੇ ਉੱਚਾ ਹੈ। ਬੰਨੇ ਤਾਂ ਮਜ਼ਬੂਤੀ ਨਾਲ ਹੋਇਆ, ਕਿਤੇ ਨਹੀਂ ਜਾਂਦਾ, ਕਿਉਂਕਿ ਪਹਿਲਾਂ ਸੰਗਲ ਪਾਇਆ ਹੋਇਆ, ਸੰਗਲ ਦੇ ਨਾਲ ਰੱਸੀ ਵੀ ਪਾਈ ਹੋਈ ਆ। ਇਹ ਦੋਨੇ ਜੋੜ ਉੱਪਰ ਜਾਂਦੇ ਨੇ। ਹੁਣ ਇਹਨੂੰ ਆਪਾਂ ਇੱਥੇ ਮਜ਼ਬੂਤੀ ਨਾਲ ਬੰਨਿਆ ਹੋਇਆ ਬਾ। ਜਿਹੜਾ ਤਾਂ ਥੱਲੇ ਫਰਸ਼ ਆ ਨਾ, ਉਹਦਾ ਖਤਰਾ ਹੈ ਬਸ। ਪੁੱਠੇ ਸਿੱਧੇ ਨਹੀਂ ਕਰਨਾ ਕਿ ਕੁਝ ਵੀ। ਹਾਂ, ਐਵੇਂ ਉੱਪਰ ਨੂੰ ਬਸ ਲਮਕਣਾ ਹੈ।
ਹਾਂ, ਨਹੀਂ ਹੋ ਰਿਹਾ।
ਚੱਲ।
ਕਿੰਨਾ ਔਖਾ ਹੈ।
ਔਖਾ ਕਿੱਥੇ ਆ? ਬਸ ਫੜ ਕੇ ਇਹਨੂੰ ਲਮਕਣਾ ਹੀ ਆ। ਇਹ ਐਵੇਂ ਨਹੀਂ।
ਗੈਸ ਬੰਦ ਕਰਤਾ ਦੁੱਧ ਵਾਲਾ?
ਉੱਪਰ ਨੂੰ ਨਹੀਂ ਹਣਾ, ਚਲੋ ਝੂਟਣਾ ਹੈ।
ਗੈਸ ਬੰਦ ਕਰਤਾ?
ਹਾਂ, ਤਾਂ ਥੋੜਾ
ਪਾਣੀ ਚ ਪਾ ਕੇ ਧਰਦੀ।
ਝੂਟੇ ਕੇ ਤਾਂ ਹੀ ਥੋੜਾ ਉਹ ਲੰਬੇ ਹੋਣਗੇ। ਹਾਂ।
ਹੋਣਾ ਲੰਬਦੀ ਨਹੀਂ ਸੀ ਬਾਈ ਪਈ।
ਲੱਤਾਂ ਉੱਪਰ ਚੱਕ ਲੈਣਾ, ਦੇਖਣਾ ਕਰਕੇ ਮੋੜ ਲਿਆ ਕਰ।
ਮੋੜ ਕੇ ਉੱਪਰ ਨੂੰ ਮਿੱਟੇ ਸਰੀਰ ਆਪਣਾ।
ਲੱਤਾਂ ਮੋੜ ਲਿਆ ਕਰ ਤੇ ਝੂ
ਉੱਪਰ ਚ ਸਰੀਰ।
ਐ ਐਵੇਂ ਐਵੇਂ ਲੱਤਾਂ ਮੋੜ ਲੈ ਬਸ ਵਿੱਚ ਉੱਪਰ ਨੂੰ।
ਲੱਤਾਂ ਕੀ ਮੋੜੀਆਂ ਨੇ, ਉੱਪਰ ਨੂੰ ਚੱਕੇ ਨਾ।
ਲੈ, ਸਮਝ ਹੀ ਨਹੀਂ ਆ ਰਿਹਾ।
ਲੱਤਾਂ ਮੋੜ ਕੇ ਬਸ ਝੂਟ ਲਾ, ਤਾਂ ਆਪੇ ਫਿਰ ਸਰੀਰ 'ਚ ਉਹ ਲੱਗੂਗਾ, ਲਚਕ ਆਊਗੀ।
ਇੱਥੇ ਦਰਦ ਹੁੰਦੀ ਆ।
ਉਹ ਫਿਰ ਪਤਾ ਜ਼ੋਰ ਪੈਂਦਾ ਨਾ ਉੱਥੇ। ਚੱਲ ਚੱਲ, ਸ਼ਾਬਾਸ਼।
ਮੈਨੂੰ ਲਮਕਦੇ ਪਿੱਛੇ ਹੋ ਜਾ।
ਮੈਂ ਚਾਦਰ ਕਿਹੜਾ ਚੱਕ ਕੇ ਲਿਆਇਆ?
ਮਨਿੰਦਰ। ਮੰਮਾ, ਮੈਂ ਤਾਂ ਉੱਥੇ ਰੱਖੀ ਸੀ। ਆ ਸੱਚ, ਮੈਂ ਮੈਂ ਤਾਂ ਉੱਪਰ ਸੀਗਾ, ਗੁੱਗੇ ਨੇ ਰੱਖੀ ਆ।
ਉਹ ਪੁੱਠੇ ਸਿੱਧੇ ਨਹੀਂ ਕਰਦਾ, ਗਿਰ ਜਾਏਗਾ, ਸੱਟ ਲੱਗ ਜੂ ਪਤਾ, ਮੈਂ ਨਹੀਂ ਕਰਨੇ। ਸ਼ਾਬਾਸ਼ ਸ਼ਾਬਾਸ਼।
ਧਿਆਨ ਨਾਲ ਉਤਰਿਆ।
ਟੈਕਨੀਕ ਹੋਰ ਆ।
ਚੱਲ।
ਆਓ ਜੀ ਬੋਲ।
ਚਲੋ, ਬਾਕੀ ਸਵੇਰੇ। Very good. ਇੱਕ ਮਿੰਟ ਦੁਬਾਰਾ।
ਗਾਇਸ, ਹੁਣ ਮਿਲੂੰਗੇ ਸਵੇਰੇ।